ਜਿੰਨੇ ਆਪਾਂ ਭਾਂਡੇ ਗੁਰੂ ਕੇ ਲੰਗਰ ਦੇ ਮਾਂਜਾਂਗੇ ਨਾ ਕਿਉਂਕਿ ਪਹਿਲਾ ਪਹਿਲਾ ਥੋੜਾ ਲੱਗਦਾ ਹੈ ਇਸ ਘਰ ਚ ਤੇ ਨਗਦੋ ਨਗਦ ਮਾਲੇ ਸ਼ਾਮ ਨੂੰ ਇੱਕ ਘੰਟਾ ਸੇਵਾ ਕਰੋ ਤੇ ਨਾਲ ਸਿਮਰਨ ਕਰੋ ਕੀ ਕਰੀਏ ਤੇ ਸਵੇਰੇ ਅੰਮ੍ਰਿਤ ਵੇਲੇ ਦੇ ਨਿਤਨੇ ਵਿੱਚ ਉਹਦਾ ਫਲ ਮਿਲ ਜਾਣਾ ਹੈ ਇੱਥੇ ਕੋਈ ਕੋਈ ਉਧਾਰ ਹੈ ਹੀ ਨਹੀਂ ਜੀ ਇੱਥੇ ਪਰ ਸ਼ਰਤ ਇੱਕ ਕਿ ਸੇਵਾ ਕਰਦਿਆਂ ਸਿਰਫ ਅੰਦਰ ਸਿਮਰਨ ਚੱਲਦਾ ਹੋਵੇ ਚ ਵੈਗੁਰੂ ਬੋਲੇ ਚ ਸਤਨਾਮ ਬੋਲੇ ਮਨ ਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ ਜਿਹੜਾ ਬੰਦਾ ਸੰਗਤ ਦੀ ਸੇਵਾ ਕਰਦਾ ਹੈ ਗੁਰਮਖੋ ਨਾਲ ਜੇ ਭਾਂਡੇ ਮਾਂਜ ਰਿਹਾ ਝਾੜੂ ਲਾ ਰਿਹਾ ਕੋਈ ਸੇਵਾ ਕਰ ਰਿਹਾ ਕੁਝ ਵੀ ਨਾ ਹੋਵੇ ਸਿਰਫ ਵੈਗੁਰੂ ਵੈਗੁਰੂ ਕਹੀ ਜਾਏ ਗੁਰਮਖੋ ਇਹ ਭਾਂਡੇ ਮਾਂਜਨੇ ਐਵੇਂ ਨਹੀਂ ਮੈਂ ਫਿਰ ਦੁਹਾਈ ਦੇਣਾ ਜੇ ਪਾਪ ਕਰਮ ਅੱਗੇ ਜਾਂਦੇ ਨੇ ਜਿਹੜਾ ਸਿੱਖ ਸੇਵਾ ਦਾ ਪੁੰਨ ਕਰਮ ਕਰਦਾ ਉਹ ਕਿਉਂ ਨਹੀਂ ਅੱਗੇ ਜਾਏਗਾ